ਸਤਿ ਸ਼੍ਰੀ ਅਕਾਲ ਦੋਸਤੋ, ਜੁੜੇ ਹਾਂ ਜੀ ਇੱਕ ਹੋਰ ਐਪੀਸੋਡ ਲੈ ਕੇ, ਇੱਕ ਨਵਾਂ ਮੋਟੀਵੇਸ਼ਨਲ ਸੈਸ਼ਨ ਤੁਹਾਡੇ ਲਈ ਲੈ ਕੇ। ਅੱਜ ਫੇਰ ਜਿੱਦਾਂ ਆਪਾਂ ਸਾਰਿਆਂ ਨੂੰ ਹੁਣ ਆਦਤ ਪੈ ਚੁੱਕੀ ਆ ਕਿ ਬਰਾਊਜ਼ਿੰਗ ਕਰਦੇ ਰਹਿੰਦੇ ਹਾਂ ਆਪਾਂ, ਹਨਾ? ਪਰ ਮੇਰੀ ਬਰਾਊਜ਼ਿੰਗ ਥੋੜ੍ਹੀ ਹੋਰ ਤਰ੍ਹਾਂ ਦੀ ਹੁੰਦੀ ਆ। ਨੈਗੇਟਿਵ ਚੀਜ਼ਾਂ ਮੈਂ ਨਹੀਂ ਦੇਖਦਾ ਤੇ ਮੈਂ ਜਿੰਨੀਆਂ ਪੋਜ਼ੀਟਿਵ ਚੀਜ਼ਾਂ ਦੇਖਦਾ ਵਾਂ, ਮੈਨੂੰ ਪੋਜ਼ੀਟਿਵ ਚੀਜ਼ਾਂ ਹੀ ਸੋਸ਼ਲ ਮੀਡੀਆ ਤੇ ਸੁਜੈਸਟ ਹੁੰਦੀਆਂ ਨੇ। ਨੈਗੇਟਿਵ ਚੀਜ਼ ਕੋਈ ਸਾਹਮਣੇ ਆ ਵੀ ਜਾਂਦੀ ਆ, ਮੈਂ ਉਹਨੂੰ ਹਾਈਡ ਕਰ ਦਿੰਦਾ। ਸੋ ਫੇਸਬੁੱਕ, ਇੰਸਟਾ, ਇਹ ਸਾਰੀਆਂ ਸਮਝ ਜਾਂਦੀਆਂ ਵੀ ਇਹ ਬੰਦਾ ਪੋਜ਼ੀਟਿਵ ਹੀ ਦੇਖਣਾ ਚਾਹੁੰਦਾ ਵਾ, ਸੋ ਪੋਜ਼ੀਟਿਵ ਹੀ ਦਿਖਾਉਂਦੀਆਂ ਨੇ। ਸੋ ਤੁਸੀਂ ਵੀ ਇੱਦਾਂ ਕਰ ਸਕਦੇ ਹੋ ਜੇ ਸੋਸ਼ਲ ਮੀਡੀਆ ਦਾ ਜਿਹੜਾ ਡਿਪਰੈਸ਼ਨ ਆ, ਇਹਦਾ ਜਿਹੜਾ ਸਟ੍ਰੈਸ ਆ, ਇਹ ਤੋਂ ਬਚਣਾ ਚਾਹੁੰਦੇ ਹੋ। ਇੱਦਾਂ ਦੀ ਹੀ ਇੱਕ ਪੋਸਟ ਜਿਹੜੀ ਮੇਰੇ ਸਾਹਮਣੇ ਆਈ, ਬਹੁਤ ਸੋਹਣੀ ਮੈਨੂੰ ਗੱਲ ਲੱਗੀ, ਇਹਦੇ ਬਾਰੇ ਅੱਜ ਗੱਲ ਕਰਾਂਗੇ ਕਿ ਕਮਾਨੇ ਕੀ ਸੋਚੋ, ਕਹਿੰਦੇ ਜ਼ਮਾਨੇ ਕੀ ਨਹੀਂ। ਹਿੰਦੀ ਚ ਇਹ ਕਿ ज़माना सिर्फ दो ही चीज़ दे सकता है, सलाह और ताना, खाने को खाना नहीं। ਮੇਰੀ ਹਿੰਦੀ ਤੁਹਾਨੂੰ ਬੜੀ ਅਜੀਬ ਲੱਗੀ ਹੋਊਗੀ, ਚਲੋ ਕੋਈ ਨਹੀਂ, ਆਪਾਂ ਗੱਲਬਾਤ ਤਾਂ ਪੰਜਾਬੀ 'ਚ ਹੀ ਕਰਨੀ ਆ। ਵੀ ਇਹ ਗੱਲ ਬਿਲਕੁਲ ਸਹੀ ਆ, ਲੋਕਾਂ ਦੀ ਪਰਵਾਹ ਨਾ ਕਰੋ। ਲੋਕ ਤੁਹਾਨੂੰ ਸਲਾਹ ਦੇ ਸਕਦੇ ਆ, ਤੁਹਾਨੂੰ ਤਾਨੇ ਦੇ ਸਕਦੇ ਆ। ਤੁਹਾਡਾ ਮਾੜਾ ਸਮਾਂ ਆ ਗਿਆ ਤਾਂ ਤੁਹਾਨੂੰ ਰੱਜ ਕੇ ਮਿਹਣੇ ਮਾਰਨਗੇ, ਇਹ ਤੇਰੀ ਗਲਤੀ ਨਾਲ ਹੋ ਗਿਆ, ਅਸੀਂ ਤਾਂ ਐਂ ਕਹਿੰਦੇ ਸੀ, ਆਹ ਸਲਾਹ ਦਿੱਤੀ, ਤੂੰ ਸਾਡੀ ਗੱਲ ਨਹੀਂ ਮੰਨੀ। ਮਤਲਬ ਸਾਰਾ ਜਿਹੜਾ ਆਪਣਾ ਗੁਬਾਰ ਆ, ਜੋ ਉਹ ਅੰਦਰ ਲੁਕੋਈ ਬੈਠੇ, ਉਹਨਾਂ ਨੂੰ ਮੌਕਾ ਮਿਲ ਜਾਂਦਾ ਬਾਹਰ ਕੱਢਣ ਦਾ ਜੇ ਤੁਹਾਡੇ ਤੇ ਮਾੜਾ ਸਮਾਂ ਆ ਗਿਆ। ਪਰ ਕਿੰਨੇ ਕੁ ਲੋਕ ਨੇ ਦੋਸਤੋ ਤੁਹਾਡੀ ਜ਼ਿੰਦਗੀ 'ਚ ਜਿਹੜੇ ਆ ਕੇ ਸੱਚੇ ਦਿਲੋਂ ਤੁਹਾਡੀ ਮਦਦ ਕਰਦੇ ਨੇ? ਸੋ ਇਹ ਵੀਡੀਓ ਦਾ ਸਿਰਫ ਇੱਕੋ ਕਨਸੈਪਟ ਆ ਅੱਜ ਕਿ ਆਪਣਾ ਕੰਮ ਆ, ਆਪਣੇ ਜਿਹੜੇ ਜ਼ਿੰਦਗੀ ਦੇ ਗੋਲ ਨੇ, ਉਹ ਆਪਣੀ ਮਸਤੀ ਦੇ ਵਿੱਚ ਲੱਗ ਕੇ, ਆਪਣਾ ਮਸਤ ਹੋ ਕੇ, ਕਹਿਣ ਦਾ ਭਾਵ ਪੂਰੇ ਕਰਨ ਦੇ ਵਿੱਚ ਜੁਟ ਜੋ, ਲੱਗੇ ਰਹੋ ਦਿਨ ਰਾਤ ਇੱਕ ਕਰਕੇ। ਲੋਕ ਕੀ ਕਹਿੰਦੇ ਨੇ ਇਹਦੇ ਬਾਰੇ ਪਰਵਾਹ ਨਾ ਕਰੋ। ਜਿੱਦਾਂ ਮੈਂ ਇੱਕ ਕਹਾਣੀ ਤੁਹਾਨੂੰ ਸੁਣਾਈ ਸੀ ਨਾ ਆਪਣੇ ਦੂਜੇ ਚੈਨਲ ਤੋਂ, ਮੈਂ ਇੱਥੇ ਵੀ ਸੁਣਾ ਦਿੰਦਾ ਕਿ ਇੱਕ ਨਾ ਜਿਵੇਂ ਬੰਦਾ ਪੇਂਟਿੰਗ ਬਹੁਤ ਸੋਹਣੀ ਕਰਦਾ ਸੀ ਤੇ ਉਹਦਾ ਜਿਹੜਾ ਉਸਤਾਦ ਕੋਲ ਜਾ ਕੇ ਪੁੱਛਦਾ ਵੀ ਮੇਰੀ ਪੇਂਟਿੰਗ ਕਿਵੇਂ ਆ? ਉਹ ਕਹਿੰਦਾ ਵੀ ਤੇਰੀ ਪੇਂਟਿੰਗ ਬਹੁਤ ਵਧੀਆ ਵਾ। ਤਾਂ ਉਹ ਜਿਹੜਾ ਜਿਹਨੇ ਪੇਂਟਿੰਗ ਕੀਤੀ ਸੀ ਕਹਿੰਦਾ ਵੀ ਫਲਾਣਾ ਮੇਰਾ ਦੋਸਤ ਆ, ਫਲਾਣੇ ਮੇਰੇ ਘਰ ਦੇ ਮੈਂਬਰ ਨੇ, ਉਹਨਾਂ ਨੇ ਇਹਦੇ ਵਿੱਚ ਨੁਕਸ ਕੱਢ ਤੇ ਬੜੇ। ਉਹਦਾ ਉਸਤਾਦ ਕਹਿੰਦਾ ਵੀ ਚੱਲ ਇੱਕ ਕੰਮ ਕਰ, ਤੂੰ ਨਾ ਸਵੇਰੇ ਆ ਫਲਾਣੇ ਚੌਂਕ ਦੇ ਵਿੱਚ ਆਪਣੀ ਪੇਂਟਿੰਗ ਟੰਗ ਆਈਂ ਤੇ ਥੱਲੇ ਇਹ ਲਿਖ ਕੇ ਆਈਂ ਨਾਲ ਵੀ ਮੇਰੀ ਪੇਂਟਿੰਗ 'ਚ ਜੋ ਵੀ ਨੁਕਸ ਆ ਉਹ 'ਤੇ ਟਿੱਕ ਮਾਰ ਕਰ ਦਿਓ, ਉਹ 'ਤੇ ਨਿਸ਼ਾਨ ਲਾ ਦਿਓ। ਜਦੋਂ ਸ਼ਾਮ ਨੂੰ ਜਾਂਦਾ, ਸਾਰੀ ਪੇਂਟਿੰਗ ਕਾਲੀ ਹੋ ਚੁੱਕੀ ਸੀ, ਲੋਕਾਂ ਨੇ ਇੰਨੇ ਨੁਕਸ ਕੱਢਤੇ ਉਹਦੇ ਵਿੱਚ। ਹੁਣ ਉਹ ਆਪਣੇ ਉਸਤਾਦ ਕੋਲ ਜਾਂਦਾ ਤੇ ਕਹਿੰਦਾ ਆਹ ਦੇਖੋ ਸਾਰੀ ਪੇਂਟਿੰਗ ਕਾਲੀ ਕਰਤੀ। ਕਹਿੰਦਾ ਕੋਈ ਗੱਲ ਨਹੀਂ। ਹੁਣ ਕੱਲ੍ਹ ਫੇਰ ਕਹਿੰਦਾ ਚੌਂਕ ਦੇ ਵਿੱਚ ਜਾਈਂ, ਪੇਂਟਿੰਗ ਇੱਕ ਨਵੀਂ ਲਗਾ ਕੇ ਆਈਂ ਤੇ ਨਾਲ ਲਿਖੀਂ ਵੀ ਜੋ ਵੀ ਤੁਹਾਨੂੰ ਗਲਤੀ ਲੱਗਦੀ ਆ ਇਸ ਪੇਂਟਿੰਗ ਦੇ ਵਿੱਚ, ਉਹ ਦੱਸ ਕੇ ਉਹਦੇ ਵਿੱਚ ਸੁਧਾਰ ਵੀ ਕਰਕੇ ਜਾਓ। ਤੇ ਜਦੋਂ ਉਸ ਸ਼ਾਮ ਨੂੰ ਉਹ ਜਾਂਦਾ ਵਾ, ਪੇਂਟਿੰਗ ਨਾਲ ਕੋਈ ਛੇੜਛਾੜ ਨਹੀਂ ਹੋਈ ਹੁੰਦੀ, ਉੱਦਾਂ ਦੀ ਉੱਦਾਂ ਹੀ ਉਹ ਟੰਗੀ ਹੁੰਦੀ ਆ। ਮਤਲਬ ਕੀ ਕਹਿਣ ਦਾ ਕਿ ਨੁਕਸ ਤੁਹਾਡੇ ਵਿੱਚ ਸਾਰੇ ਕੱਢਣਾ ਚਾਹੁੰਦੇ ਨੇ, ਉਹਨੂੰ ਸੁਧਾਰਨਾ ਕੋਈ ਨਹੀਂ ਚਾਹੁੰਦਾ। ਕੋਈ ਆ ਕੇ ਤੁਹਾਨੂੰ ਕਹਿ ਦਿੰਦਾ ਨਾ ਵੀ ਯਾਰ ਵੀ ਤੇਰੀ ਆਹ ਜਿਹੜੀ ਗੱਲ ਆ ਉਹ ਠੀਕ ਨਹੀਂ, ਵੀ ਤੂੰ ਆਹ ਕੰਮ ਜਿਹੜਾ ਉਹ ਸਹੀ ਨਹੀਂ ਕਰ ਰਿਹਾ। ਸਲਾਹ ਦੇ ਦੇਣਗੇ ਵੀ ਇਹਨੂੰ ਐ ਨਹੀਂ, ਇਹਨੂੰ ਐ ਕਰ। ਸਲਾਹ ਦੇਣ ਵਾਲੇ ਮਿਲ ਜਾਣਗੇ, ਪਰ ਕਿੰਨੇ ਕੁ ਲੋਕ ਇਹੋ ਜਿਹੇ ਹੋਣਗੇ ਜਿਹੜੇ ਕਹਿਣਗੇ ਵੀ ਮੈਂ ਤੇਰਾ ਇਹਦੇ ਵਿੱਚ ਸਾਥ ਦਿੰਨਾ, ਚੱਲ ਵੀ ਮੈਂ ਤੇਰੇ ਨਾਲ ਪੂਰੀ ਤੇਰੀ ਮਦਦ ਕਰਦਾ ਮੈਂ, ਕਿੱਥੇ ਮੇਰੀ ਲੋੜ ਆ ਦੱਸ, ਪੈਸਾ ਚਾਹੀਦਾ ਉਹਦੇ ਲਈ ਪੈਸਾ ਵੀ ਤੈਨੂੰ ਦੇ ਦਿੰਦਾ, ਤੇਰੀ ਜ਼ਿੰਦਗੀ ਸੈੱਟ ਕਰਨ ਦੇ ਲਈ ਜਿੱਥੇ ਵੀ ਮੇਰੀ ਲੋੜ ਆ ਮੈਨੂੰ ਦੱਸ ਦੇ। ਹੋਣਗੇ, ਮੈਂ ਨਹੀਂ ਕਹਿੰਦਾ ਇਹੋ ਜਿਹੇ ਲੋਕ ਨਹੀਂ ਹੋਣਗੇ, ਪਰ ਬਹੁਤ ਘੱਟ ਹੋਣਗੇ। ਸੋ ਇਹ ਜਿਹੜਾ ਇੱਕ ਜ਼ਿੰਦਗੀ ਦਾ ਸੱਚ ਆ ਜੀ ਕਿ ਲੱਤਾਂ ਖਿੱਚਣ ਵਾਲੇ ਲੋਕ ਤੁਹਾਨੂੰ ਬਹੁਤ ਮਿਲਣਗੇ। ਸੋ ਜਦੋਂ ਵੀ ਤੁਸੀਂ ਮਿਹਨਤ ਕਰਨੀ ਆ, ਜਿਹੜੇ ਵੀ ਗੋਲ ਤੁਸੀਂ ਜ਼ਿੰਦਗੀ ਦੇ ਸੈੱਟ ਕੀਤੇ ਹੋਏ ਨੇ, ਆਪਣੇ ਆਪ ਤੇ ਯਕੀਨ ਕਰਕੇ ਲੱਗੇ ਰਹੋ, ਉਹਨਾਂ ਨੂੰ ਪਾਗਲਾਂ ਵਾਂਗੂ ਉਹਨਾਂ ਦੇ ਪਿੱਛੇ ਪੈ ਜਾਓ, ਹੱਥ ਧੋ ਕੇ ਪਿੱਛੇ ਪੈ ਜਾਓ, ਦਿਨ ਰਾਤ ਇੱਕ ਕਰ ਦਿਓ। ਲੋਕ ਸਵਾਦ ਲੈਣ ਆਉਣਗੇ ਤੇ ਲੋਕ ਜਿਹੜਾ ਤੁਹਾਡਾ ਸਟਰਗਲ ਟਾਈਮ ਆ ਉਹਦੇ ਵਿੱਚ ਤੁਹਾਡਾ ਹੌਸਲਾ ਤੋੜਨ ਵੀ ਆਉਣਗੇ। ਤੇ ਜੇ ਕਿਸੇ ਦੀ ਸਲਾਹ ਚੰਗੀ ਲੱਗਦੀ ਆ, ਤੁਹਾਨੂੰ ਲੱਗਦਾ ਵੀ ਇਹ ਵਾਕਈ ਸਹੀ ਕਹਿ ਰਿਹਾ ਵਾ, ਗੌਰ ਕਰਕੇ ਦੇਖ ਲਓ, ਤਾਂ ਉਹਦੇ ਤੇ ਵਰਕਆਊਟ ਕਰ ਲਓ, ਠੀਕ ਆ। ਜੇ ਤੁਹਾਨੂੰ ਲੱਗਦਾ ਵੀ ਅਗਲੇ ਦਾ ਮਕਸਦ ਹੀ ਸਿਰਫ ਤੁਹਾਡਾ ਹੌਸਲਾ ਤੋੜਨਾ, ਤੁਹਾਨੂੰ ਨੀਵਾਂ ਦਿਖਾਉਣਾ, ਤਾਂ ਕੋਈ ਲੋੜ ਨਹੀਂ ਕਿਸੇ ਦੀ ਪਰਵਾਹ ਕਰਨ ਦੀ। ਸੋ ਇਹ ਗੱਲ ਬਿਲਕੁਲ ਸਹੀ ਆ ਜਿਹੜੀ ਮੈਂ ਪੜ੍ਹ ਕੇ ਸੁਣਾਈ ਕਿ ਜ਼ਮਾਨੇ ਦੀ ਨਾ ਸੋਚੋ, ਕਮਾਉਣ ਦੀ ਸੋਚੋ, ਠੀਕ ਆ। ਸੋ ਕਿਸੇ ਨੇ ਆ ਕੇ ਤੁਹਾਨੂੰ ਘਰ 'ਚ ਰੋਟੀ ਨਹੀਂ ਦੇ ਦੇਣੀ, ਤਾਨੇ ਤੇ ਸਲਾਹਾਂ ਜ਼ਰੂਰ ਦੇ ਦਿੰਦੇ ਨੇ ਲੋਕ। ਬਹੁਤ ਬਹੁਤ ਧੰਨਵਾਦ। ਅੱਜ ਇੰਨੀ ਕੁ ਗੱਲ ਕਰਨ ਦਾ ਥੋੜ੍ਹਾ ਜਿਹਾ ਮਨ ਸੀਗਾ, ਸਮੇਂ ਦੀ ਵੀ ਥੋੜ੍ਹੀ ਅੱਜ ਸ਼ਾਰਟੇਜ ਆ, ਬੜਾ ਬਿਜ਼ੀ ਜਿਹਾ ਦਿਨ ਆ। ਸੋ ਕੱਲ੍ਹ ਕੋਈ ਹੋਰ ਵਧੀਆ ਤਰੀਕੇ ਦੇ ਨਾਲ ਹੋਰ ਗੱਲਾਂ ਲੈ ਕੇ ਹਾਜ਼ਰ ਹੋਊਂਗਾ ਤੇ ਤੁਹਾਡੇ ਲਈ ਜੋ ਕੰਮ ਆ ਸਕਣ ਉਹ ਗੱਲਾਂ ਲੈ ਕੇ ਹਾਜ਼ਰ ਹੋਊਂਗਾ।